ਇਹ ਪਿੰਡ ਪਿੰਡੇ ਜਿੱਥੇ 4 ਇਹ ਸੋ ਕਾਲਡ ਮਸਾਇਲ ਅਟੈਕ ਹੋਏ ਨੇ ਬੇਸਿਕਲੀ ਸਿਸ਼ਰੇ ਦੀ ਵਾਲੇ ਦੋਲੇ ਹੀ ਹੋਏ ਨੇ ਜਿੱਥੇ ਅਸੀਂ ਹੁਣ ਖੜੇ ਆ ਇਹਨਾਂ ਤੋਂ ਤਕਰੀਬਨ ਇੱਕ ਕੋਈ 100 ਅਗਸਤ ਤੇ ਹੈ ਦੂਸਰਾ ਕੋ 1.5 200 ਅਗਸਤ ਤੇ ਹੈ ਨੁਕਸਾਨ ਫਸਲ ਦਾ ਜ਼ਰੂਰ ਹੋਇਆ ਪਰ ਜਾਨੀ ਤਾਂ ਉੱਥੇ ਕੋਈ ਤੱਕ ਤੱਕ ਬੁਰਮਾਰਾ ਸਾਹਿਬ ਨੇ ਦੇਖ ਦਿੱਤੀ ਤੁਸੀਂ ਇੱਕ ਸਾਦੇ ਕੋ ਸਾਰੇ ਦਾ ਸਾਰੇ ਕੱਤੀ ਸ਼ੀਸ਼ੇ ਟੁੱਟ ਗਏ ਨੇ ਬਹੁਤ ਜ਼ਬਰਦਸਤ ਇਹ ਜਿਹੜੇ ਚਾਰ ਬਲਾਸਟ ਹੋਏ ਨੇ ਕਈ ਮੀਲਾਂ ਤੱਕ ਇਹਦੀ ਆਵਾਜ਼ ਗਈ ਕੋ ਗੱਲ ਹੈ ਸਰਣ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਨ ਦੇ ਵਿੱਚ ਇਹ ਪਿੰਡ ਪੈਂਦੇ ਜਿੱਥੇ ਚਾਰ ਇਹ ਸੋ ਕਾਲਡ ਮਸਾਈਲ ਅਟੈਕ ਹੋਏ ਨੇ ਸ਼ਿਸ਼ਰਾ ਪਿੰਡ ਹੈ ਇਹ ਬੇਸਿਕਲੀ ਸ਼ਿਸ਼ਰੇ ਦੇ ਆਲੇ ਦੋਲੇ ਹੀ ਹੋਏ ਨੇ ਜਿੱਥੇ ਅਸੀਂ ਹੁਣ ਘਰ ਖੜੇ ਆ ਇਹਨਾਂ ਤੋਂ ਤਕਰੀਬਨ ਇੱਕ ਕੋਈ 100 ਗਾਸਤੇ ਹੈ ਦੂਸਰਾ ਕੋ 150 ਗਾਸਤੇ ਹੈ ਖੱਬੇ ਹੱਥ ਵੀ ਹੋ तकरीबन 5-400 ਗਾਸਤੇ ਚਾਰ ਜਗ੍ਹਾ ਦੇ ਉੱਤੇ ਇਹ ਬਲਾਸਟ ਹੋਏ ਨੇ ਸਾਰੋਂ ਪਹਿਲੇ ਤੇ ਅਸੀਂ ਗੁਰੂ ਮਾਰਾ ਸਾਹਿਬ ਦੇ مشکور ਆ ਕਿ ਕਿਤੇ ਵੀ ਇਹ ਪਿੰਡ ਦੇ ਵਿੱਚ ਜਾਂ ਕੋਈ ਇਸ ਕਿਸਮ ਦੇ ਏਰੀਏ ਦੇ ਵਿੱਚ ਉਹ ਨਹੀਂ ਉਹ ਪਿੰਡਾਂ ਦੇ ਜ਼ਮੀਨਾਂ ਦੇ ਵਿੱਚ ਪਏ ਨੇ ਨੁਕਸਾਨ ਫਸਲ ਦਾ ਜ਼ਰੂਰ ਹੋਇਆ ਪਰ ਜਾਨੀ ਤੌਰ ਤੇ ਬਹੁਤ ਹੱਦ ਤੱਕ ਗੁਰੂ ਮਾਰਾ ਸਾਹਿਬ ਨੇ ਮਿਹਰ ਕੀਤੀ ਹੈ ਜਿਸ ਘਰ ਤੇ ਅਸੀਂ ਖੜੇ ਆ ਸਾਡੇ ਹੀ ਸਪੋਰਟਰਸ ਨੇ ਤੇ ਵੇਖ ਸਾਡੇ ਕੋ ਸਾਰੇ ਦਾ ਸਾਰੇ ਘਰ ਦੇ ਸ਼ੀਸ਼ੇ ਟੁੱਟ ਗਏ ਨੇ ਬਹੁਤ ਜ਼ਬਰਦਸਤ ਇਹ ਜਿਹੜੇ 4 ਬਲਾਸਟ ਹੋਏ ਨੇ ਕਈ ਮੀਲਾਂ ਤੱਕ ਇਹਦੀ ਆਵਾਜ਼ ਗਈ ਤੇ ਸਾਰਿਆਂ ਨੂੰ ਪਹਿਲੇ ਤੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਵੀ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਫਸਲ ਦਾ ਉਹਨੂੰ ਜ਼ਰੂਰ ਇੱਥੇ ਆਪਣੇ ਰੈਵਨਿਊ ਦੇ ਅਫੀਸ਼ਰਸ ਕਲਾਓ ਉਹਨਾਂ ਦੀ ਪ੍ਰਪਾਈਅ ਸੀ ਕਰੀ। ਅ ਦੂਸਰੀ ਗੱਲ ਇਹ ਕਿ ਅਜੇ ਇਹਦੇ ਤੇ ਬਿਆਨ ਜਿਹੜਾ ਕੱਲ ਮੈਂ ਹੋਰ ਵੀ ਕੁਝ ਏਰੀਆ ਜਿਹਨੂੰ ਵਿਜ਼ਿਟ ਕਰਕੇ ਅੰਮ੍ਰਿਤਸਰ ਦੇ ਵਿੱਚ ਇਹਦੇ ਬਾਰੇ ਬਕਾਇਦਾ ਤੌਰ ਆਪਣੀ ਹੀ رائے ਰੱਖਾਂਗਾ। ਬਾਕੀ ਮੈਂ ਆਪਣੇ ਸਾਰੇ ਸਾਥੀਆਂ ਨਾਲ ਇਹਦੇ ਤੇ ਚਰਚਾ ਹੋਈ ਹੈ। ਉਹਨਾਂ ਦਾ ਵਿਊ ਪੁਆਇੰਟ ਕੀ ਉਹ ਵੀ ਲਿਆ। ਤੋਂ ਜ਼ਿਆਦਾ ਗੱਲ ਬਾਤ ਜਿਹੜੀ ਹੈ ਕੱਲ ਮੈਂ ਅੰਮ੍ਰਿਤਸਰ ਸਿੱਧੀ ਅਪਰੇ ਸਰ ਜੀ ਆਪ ਜਾਣਾ ਹੈ ਉੱਥੇ ਪ੍ਰੈਸ ਕਾਨਫਰੰਸ ਰੱਖੀ ਉੱਥੇ ਸਾਰਾ ਆਪਣਾ ਥਿਊ ਪੁਆਇੰਟ ਰੱਖਾਂਗੇ ਨਿੱਜੀ ਤੌਰ 'ਤੇ ਮੈਂ ਕੋਈ ਗੱਲ ਇੱਥੇ ਕਹਿਣਾ ਨਹੀਂ ਜਾਂਦਾ ਮੈਂ ਸਹਿਮਨਾ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੌਜੂਦਾ ਸਰਕਾਰ ਦੀ ਫੁੱਲ ਫਲੈਸ ਸਪੋਰਟ ਕੀਤੀ ਸਾਡੀ ਪਾਰਟੀ ਦੇ ਐਲੋਪੀ ਰਾਹੁਲ ਗਾਂਧੀ ਜੀ ਨੇ ਖੜਗੇ ਸਾਹਿਬ ਨੇ ਕਿਉਂਕਿ ਦੋਨੋਂ ਇੱਕ ਲੋਕ ਸਭਾ ਦੇ ਵਿੱਚ ਲੀਡਰ ਆਫ অপੋਜੀਸ਼ਨ ਨੇ ਇੱਕ ਰਾਜ ਸਭਾ ਚਨੇ ਸਾਡੇ ਪਾਰਟੀ ਦੇ ਪ੍ਰਧਾਨ ਨੇ ਇੱਕ ਫਾਰਮਰ ਪ੍ਰਧਾਨ ਨੇ ਤੇ ਬਾਕੀ ਆਪੋਜੀਸ਼ਨ ਜੁਵਾਤਾ ਨੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਪਾਰਲੀਮੈਂਟ ਦਾ ਸੱਦਿਆ ਜਾਏ ਉਸ ਸੈਸ਼ਨ ਦੇ ਵਿੱਚ ਕੀ ਕੀ ਹਾਲਾਤ ਬਣੇ ਨੇ ਐਂਡ ਇਹਦੇ ਵਿੱਚ ਜਿਹੜੀਆਂ ਕੁਝ ਬਾਹਰੀਆਂ ਫੋਰਸਸ ਦੀ ਮਦਖਲਤ ਹੈ ਉਹਦੇ ਬਾਰੇ ਵੀ ਲੋਕ ਚਰਚਾ ਕਰਨਾ ਚਾਹਣਗੇ ਤੋ ਮੈਂ ਸਮਝਦਾ ਕਿ ਜਲਦੀ ਤੋਂ ਜਲਦੀ ਸਪੈਸ਼ਲ ਸੈਸ਼ਨ ਦੇਸ਼ ਦੇ ਵਿੱਚ ਸੱਦਣਾ ਚਾਹੀਦਾ ਹੈ ਉਥੇ ਜੋ ਅਸਲ ਗੱਲ ਹੈ ਉਹ ਸਾਰੀ ਜਿਹੜੀ ਪਾਰਲੀਮੈਂਟ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ ਧੰਨਵਾਦ